ਨੰਬਰ ਇੱਕ, ਜੇਕਰ ਕਦੇ ਤੁਹਾਡੇ ਨਹੁੰ ਉੱਪਰ ਜ਼ਖਮ ਹੋ ਗਏ ਤਾਂ ਤੁਸੀਂ ਧਨੀਏ ਦੇ ਰਸ ਵਿੱਚ ਥੋੜ੍ਹਾ ਜਿਹਾ ਜੌਂ ਦਾ ਆਟਾ ਮਿਕਸ ਕਰਕੇ ਇੱਕ ਲੇਪ ਤਿਆਰ ਕਰ ਲਓ। ਫਿਰ ਇਸ ਲੇਪ ਨੂੰ ਆਪਣੇ ਜ਼ਖਮ ਵਾਲੇ ਨਹੁੰ ਉੱਪਰ ਲਗਾ ਕੇ ਪੱਟੀ ਬੰਨ੍ਹ ਲਓ। ਇਸ ਨਾਲ ਜ਼ਖਮ ਜਲਦੀ ਭਰਨ ਲੱਗ ਜਾਵੇਗਾ। ਨੰਬਰ ਦੋ, ਜੇਕਰ ਤੁਸੀਂ ਅੱਧਾ ਚਮਚ ਆਮਲੇ ਦਾ ਰਸ ਦਿਨ ਵਿੱਚ ਦੋ ਤਿੰਨ ਵਾਰ ਲਗਾਤਾਰ ਪੀਂਦੇ ਹੋ ਤਾਂ ਇਸ ਨਾਲ ਪੇਟ ਦੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ ਤਿੰਨ, ਇੱਕ ਚਮਚ ਅਦਰਕ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਕਸ ਕਰ ਲਓ ਤੇ ਇੱਕ ਚੁਟਕੀ ਹਲਦੀ ਦੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਫਿਰ ਇਸ ਨੂੰ ਲੈ ਲਓ, ਜਲਦੀ ਹੀ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ ਚਾਰ, ਹਲਕਾਪਨ ਨੂੰ ਦੂਰ ਕਰਨ ਲਈ ਦਸ ਗ੍ਰਾਮ ਦੁੱਧ ਤੇ ਢਾਈ ਸੌ ਗ੍ਰਾਮ ਕਾਲੀ ਮਿਰਚ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ ਤੇ ਰੱਖ ਲਓ। ਫਿਰ ਇਸ ਨੂੰ ਦੋ ਦੋ ਗ੍ਰਾਮ ਦਿਨ ਵਿੱਚ ਦੋ ਵਾਰ ਮੱਖਣ ਦੇ ਨਾਲ ਖਾਓ, ਇਸ ਨਾਲ ਹਲਕਾਪਨ ਦੂਰ ਹੋ ਜਾਵੇਗਾ। ਨੰਬਰ ਪੰਜ, ਗੁਨਗੁਨੇ ਪਾਣੀ ਨਾਲ ਚਿਹਰੇ ਨੂੰ ਚੰਗੀ ਤਰ੍ਹਾਂ ਧੋ ਲਓ, ਫਿਰ ਤੌਲੀਏ ਦੀ ਮਦਦ ਨਾਲ ਹਲਕਾ ਰਗੜ ਕੇ ਮੂੰਹ ਨੂੰ ਸੁਕਾ ਲਓ। ਫਿਰ ਅੱਧਾ ਚਮਚ ਠੰਡੀ ਮਲਾਈ ਦਾ ਲੈ ਲਓ, ਇਸ ਵਿੱਚ ਚਾਰ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਕਸ ਕਰੋ, ਫਿਰ ਇਸ ਨੂੰ ਚਿਹਰੇ ਉੱਪਰ ਲਗਾਓ। ਉਨਾ ਟਾਈਮ ਮਾਲਿਸ਼ ਕਰੋ ਜਿੰਨਾ ਸਮਾਂ ਮਲਾਈ ਚਿਹਰੇ ਦੇ ਅੰਦਰ ਸੋਖ ਨਾ ਹੋ ਜਾਵੇ। ਫਿਰ ਅੱਧੇ ਘੰਟੇ ਬਾਅਦ ਚਿਹਰੇ ਨੂੰ ਧੋ ਲਵੋ। ਇਸ ਤਰ੍ਹਾਂ ਲਗਾਤਾਰ ਇੱਕ ਮਹੀਨਾ ਕਰੋ, ਇਸ ਨਾਲ ਝੁਰੜੀਆਂ ਖਤਮ ਹੋਣਗੀਆਂ ਤੇ ਨਾਲ ਹੀ ਸਾਰੇ ਦਾਗ ਵੀ ਖਤਮ ਹੋ ਜਾਣਗੇ। ਨੰਬਰ ਛੇ, ਤੁਹਾਡੇ ਗਲੇ ਵਿੱਚ ਕਦੇ ਵੀ ਖਾਰਸ਼ ਹੋ ਰਹੀ ਹੋਵੇ ਜਾਂ ਫਿਰ ਨੱਕ ਬੰਦ ਹੋ ਜਾਵੇ ਤਾਂ ਹਲਕੇ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰੋ। ਇਸ ਨਾਲ ਤੁਹਾਡਾ ਗਲਾ ਬਿਲਕੁਲ ਸਾਫ਼ ਹੋ ਜਾਵੇਗਾ ਤੇ ਨਾਲ ਹੀ ਇਹ ਵਾਇਰਲ ਬੁਖਾਰ ਨੂੰ ਵੀ ਦੁਬਾਰਾ ਹੋਣ ਨਹੀਂ ਦਿੰਦਾ। ਨੰਬਰ ਸੱਤ, ਰਾਤ ਨੂੰ ਸੌਣ ਸਮੇਂ ਆਪਣੇ ਬੁੱਲ੍ਹਾਂ ਉੱਪਰ ਦੇਸੀ ਘਿਓ ਲਗਾ ਕੇ ਜੇਕਰ ਤੁਸੀਂ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਬੁੱਲ੍ਹ ਫਟੇ ਹੋਏ ਠੀਕ ਹੋ ਜਾਂਦੇ ਹਨ ਤੇ ਨਾਲ ਹੀ ਕੋਮਲ ਤੇ ਗੁਲਾਬੀ ਵੀ ਹੁੰਦੇ ਹਨ। ਨੰਬਰ ਅੱਠ, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਤੇ ਸਾਰੇ ਰੋਗਾਂ ਨੂੰ ਸਹੀ ਕਰਨਾ ਚਾਹੁੰਦੇ ਹੋ ਤਾਂ ਗਾਂ ਦੇ ਘਿਓ ਨੂੰ ਸੌ ਵਾਰ ਪਾਣੀ ਵਿੱਚ ਧੋ ਕੇ ਉਸ ਵਿੱਚ ਫਟਕੜੀ ਨੂੰ ਮਿਕਸ ਕਰਕੇ ਆਪਣੇ ਬੁੱਲ੍ਹਾਂ ਉੱਪਰ ਲੇਪ ਲਗਾਓ ਤੇ ਕੁਝ ਸਮੇਂ ਬਾਅਦ ਸਾਫ਼ ਕਰ ਦਿਓ। ਬੁੱਲ੍ਹਾਂ ਦੇ ਸਾਰੇ ਰੋਗਾਂ ਨੂੰ ਸਹੀ ਕਰਨ ਲਈ ਇਹ ਬਹੁਤ ਹੀ ਕਾਰਗਰ ਨੁਕਤਾ ਹੈ। ਨੰਬਰ ਨੌ, ਰੂੰ ਦੇ ਛੋਟੇ-ਛੋਟੇ ਟੁਕੜੇ ਨੂੰ ਪਾਣੀ ਵਿੱਚ ਭਿਉਂ ਕੇ ਫਰਿੱਜ ਵਿੱਚ ਰੱਖ ਦਿਓ, ਫਿਰ ਇਹਨਾਂ ਦਾ ਸੇਕ ਆਪਣੇ ਨੱਕ ਨੂੰ ਦੇਵੋ। ਇਸ ਨਾਲ ਨੱਕ ਦੀ ਚੱਲ ਰਹੀ ਨਕਸੀਰ ਠੀਕ ਹੋ ਜਾਵੇਗੀ। ਨੰਬਰ ਦਸ, ਜੇਕਰ ਤੁਹਾਡੀ ਸਰੀਰ ਦੀ ਕੋਈ ਹੱਡੀ ਟੁੱਟ ਗਈ ਹੋਵੇ ਤਾਂ ਨਿਜਾਤ ਰੂਪ ਵਿੱਚ ਹਲਦੀ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਜਲਦੀ ਆਰਾਮ ਮਿਲੇਗਾ। ਇੱਕ ਪਿਆਜ਼ ਨੂੰ ਪੀਸ ਕੇ ਉਸ ਦੇ ਰਸ ਵਿੱਚ ਇੱਕ ਚਮਚ ਹਲਦੀ ਦਾ ਮਿਕਸ ਕਰਕੇ ਕੱਪੜੇ ਵਿੱਚ ਬੰਨ੍ਹ ਲਓ, ਫਿਰ ਇਸ ਨੂੰ ਤਿਲ ਦੇ ਤੇਲ ਵਿੱਚ ਰੱਖ ਕੇ ਗਰਮ ਕਰੋ, ਫਿਰ ਇਸ ਦਾ ਸੇਕ ਦੇਵੋ। ਕੁਝ ਸਮੇਂ ਬਾਅਦ ਪੋਟਲੀ ਨੂੰ ਖੋਲ੍ਹ ਕੇ ਸੱਟ ਵਾਲੀ ਜਗ੍ਹਾ 'ਤੇ ਬੰਨ੍ਹ ਲਵੋ, ਇਸ ਨਾਲ ਹੱਡੀਆਂ ਦੀ ਕਮਜ਼ੋਰੀ ਦੂਰ ਹੋਵੇਗੀ। ਨੰਬਰ ਗਿਆਰਾਂ, ਅਨਾਰ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਦਸ ਵੀਹ ਮਿਲੀਲੀਟਰ ਦਿਨ ਵਿੱਚ ਦੋ ਵਾਰ ਪੀਣ ਨਾਲ ਛਾਤੀ ਵਿੱਚ ਹੋ ਰਿਹਾ ਦਰਦ ਤੁਰੰਤ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਧੋਵੋ ਤਾਂ ਮਸ਼ੀਨ ਦੀ ਰਫ਼ਤਾਰ ਹੌਲੀ ਕਰੋ। ਤੇਜ਼ ਰਫ਼ਤਾਰ ਨਾਲ ਕੱਪੜੇ ਖਰਾਬ ਹੋ ਜਾਂਦੇ ਹਨ, ਜਿਸ ਤੋਂ ਬਾਅਦ ਇਸ ਦੇ ਰੰਗ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਕਦੇ ਵੀ ਗਿੱਲੇ ਕੱਪੜੇ ਪ੍ਰੈਸ ਨਾ ਕਰੋ। ਨੰਬਰ ਤੇਰਾਂ, ਜੇਕਰ ਤੁਸੀਂ ਰੋਜ਼ਾਨਾ ਖਾਲੀ ਪੇਟ ਦੇਸੀ ਘਿਓ ਖਾਂਦੇ ਹੋ ਤਾਂ ਇਸ ਨਾਲ ਸਕਿਨ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ ਤੇ ਅਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ ਚੌਦਾਂ, ਜੇਕਰ ਤੁਸੀਂ ਅੰਬ ਖਾਣ ਦੀ ਬਜਾਏ ਉਸ ਦਾ ਜੂਸ ਪੀਵੋ ਤਾਂ ਤੁਹਾਨੂੰ ਅਨੇਕਾਂ ਲਾਭ ਮਿਲਣਗੇ। ਪਹਿਲਾ, ਬਲੱਡ ਸ਼ੂਗਰ ਕੰਟਰੋਲ ਵਿੱਚ ਰਹਿੰਦਾ ਹੈ। ਦੂਸਰਾ, ਪਾਚਨ ਕਿਰਿਆ ਵਿੱਚ ਸੁਧਾਰ ਹੁੰਦਾ ਹੈ। ਤੀਸਰਾ, ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਚੌਥਾ, ਇਮਿਊਨਿਟੀ ਸਿਸਟਮ ਮਜ਼ਬੂਤ ਹੁੰਦਾ ਹੈ।
ਨੰਬਰ ਪੰਦਰਾਂ, ਵਾਲਾਂ ਵਿੱਚ ਨਿੰਬੂ ਦਾ ਰਸ ਲਗਾ ਕੇ ਮਾਲਿਸ਼ ਕਰਨ ਨਾਲ ਵਾਲਾਂ ਦਾ ਪੱਕਣਾ ਅਤੇ ਗਿਰਨਾ ਬੰਦ ਹੋ ਜਾਂਦਾ ਹੈ। ਜੇਕਰ ਤੁਸੀਂ ਚਿੱਟੇ ਵਾਲਾਂ ਉੱਪਰ ਸੁੱਕਾ ਆਂਵਲਾ ਨਿੰਬੂ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਉੱਪਰ ਲੇਪ ਕਰ ਲਓ ਤਾਂ ਚਿੱਟੇ ਵਾਲ ਵੀ ਕਾਲੇ ਹੋ ਜਾਣਗੇ। ਨੰਬਰ ਸੋਲਾਂ, ਦਹੀਂ ਨੂੰ ਦੁੱਧ ਵਿੱਚ ਮਿਲਾ ਕੇ ਇੱਕ ਘੋਲ ਤਿਆਰ ਕਰ ਲਵੋ। ਇਸ ਘੋਲ ਨੂੰ ਆਪਣੇ ਵਾਲਾਂ ਵਿੱਚ ਲਗਾਉਣ ਨਾਲ ਕਾਫੀ ਫਾਇਦਾ ਮਿਲਦਾ ਹੈ। ਨੰਬਰ ਸਤਾਰਾਂ, ਜੇਕਰ ਚਿਹਰੇ ਉੱਪਰ ਜਾਂ ਫਿਰ ਵਾਲਾਂ ਵਿੱਚ ਫਿੰਸੀਆਂ ਹੋ ਗਈਆਂ ਹੋਣ ਤਾਂ ਨੀਲਗਿਰੀ ਜਾਂ ਫਿਰ ਨਿੰਮ ਦਾ ਤੇਲ ਲਗਾਓ, ਇਸ ਨਾਲ ਬਹੁਤ ਫਾਇਦਾ ਮਿਲੇਗਾ, ਦਿਨਾਂ ਵਿੱਚ ਹੀ ਫਿੰਸੀਆਂ ਖਤਮ ਹੋ ਜਾਣਗੀਆਂ। ਨੰਬਰ ਅਠਾਰਾਂ, ਜੇਕਰ ਤੁਹਾਡੇ ਚਿਹਰੇ ਉੱਪਰ ਫੁੰਸੀਆਂ ਹੋ ਗਈਆਂ ਹੋਣ ਤਾਂ ਰੋਜ਼ਾਨਾ ਕੱਚੇ ਠੰਡੇ ਦੁੱਧ ਵਿੱਚ ਗੁਲਾਬ ਜਲ ਮਿਕਸ ਕਰਕੇ ਹਲਕੇ ਹੱਥਾਂ ਨਾਲ ਆਪਣੇ ਚਿਹਰੇ ਉੱਪਰ ਲਗਾ ਕੇ ਕੁਝ ਸਮਾਂ ਮਾਲਿਸ਼ ਕਰੋ, ਫਿਰ ਪੂਰੀ ਰਾਤ ਲਈ ਛੱਡ ਦਿਓ। ਇਸ ਨਾਲ ਚਿਹਰੇ ਦੀਆਂ ਸਾਰੀਆਂ ਫੁੰਸੀਆਂ ਖਤਮ ਹੋ ਜਾਣਗੀਆਂ ਤੇ ਨਾਲ ਹੀ ਚਿਹਰੇ ਦੀ ਚਮਕ ਵੀ ਵਧੇਗੀ। ਪਰ ਇਸ ਨੂੰ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਲਗਾਓ। ਨੰਬਰ ਉੱਨੀ, ਲਗਭਗ ਦੋ ਤੋਂ ਤਿੰਨ ਗ੍ਰਾਮ ਤੇਜ਼ ਪੱਤੇ ਦਾ ਚੂਰਨ ਸ਼ਹਿਦ ਅਤੇ ਅਦਰਕ ਦੇ ਰਸ ਵਿੱਚ ਮਿਕਸ ਕਰਕੇ ਬੱਚੇ ਨੂੰ ਦੇਣ ਨਾਲ ਬੱਚੇ ਦੇ ਅਨੇਕਾਂ ਹੀ ਰੋਗ ਦੂਰ ਹੁੰਦੇ ਹਨ। ਅਜਿਹਾ ਡਾਕਟਰ ਨਾਲ ਸੰਪਰਕ ਕਰਕੇ ਹੀ ਕਰੋ, ਬਿਨਾਂ ਡਾਕਟਰ ਦੀ ਸਲਾਹ ਇਸ ਨੂੰ ਨਾ ਅਪਣਾਓ। ਨੰਬਰ ਵੀਹ, ਜੇਕਰ ਤੁਹਾਡਾ ਬੱਚਾ ਨੀਂਦ ਵਿੱਚ ਰਾਤ ਨੂੰ ਬਿਸਤਰੇ ਉੱਪਰ ਪਿਸ਼ਾਬ ਕਰਦਾ ਹੈ ਤਾਂ ਉਸ ਨੂੰ ਸੌਣ ਤੋਂ ਪਹਿਲਾਂ ਹਲਕਾ ਜਿਹਾ ਸ਼ਹਿਦ ਚਟਾ ਦਿਓ। ਇਸ ਨਾਲ ਉਸ ਦੀ ਬਿਸਤਰੇ ਉੱਪਰ ਪਿਸ਼ਾਬ ਕਰਨ ਦੀ ਆਦਤ ਛੁੱਟ ਜਾਵੇਗੀ। ਨੰਬਰ ਇੱਕੀ, ਜੇਕਰ ਤੁਸੀਂ ਸਵੇਰੇ ਪੰਜ ਮਿੰਟ ਲਈ ਵੀ ਸੂਰਜ ਦੀ ਕਿਰਨਾਂ ਨੂੰ ਆਪਣੀਆਂ ਅੱਖਾਂ ਨਾਲ ਦੇਖਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਅਤੇ ਨਾਲ ਹੀ ਪੀਲੀਆ ਆਦਿ ਦੂਰ ਹੁੰਦਾ ਹੈ। ਵਿਟਾਮਿਨ ਡੀ ਭਰਪੂਰ ਮਾਤਰਾ ਵਿੱਚ ਮਿਲਦਾ ਹੈ। ਨੰਬਰ ਬਾਈ, ਜੇਕਰ ਬੱਚੇ ਨੂੰ ਸਾਹ ਫੁੱਲਣ ਦੀ ਸਮੱਸਿਆ ਹੋਵੇ ਤਾਂ ਤੁਸੀਂ ਉਸ ਨੂੰ ਤੁਲਸੀ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਇਸ ਦਾ ਰਸ ਕੱਢ ਕੇ ਪੰਜ ਬੂੰਦਾਂ ਸ਼ਹਿਦ ਵਿੱਚ ਮਿਕਸ ਕਰਕੇ ਦੇ ਦਿਓ। ਇਸ ਨਾਲ ਉਹਨਾਂ ਦੇ ਸਾਹ ਫੁੱਲਣ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਤੇਈ, ਜੇਕਰ ਤੁਸੀਂ ਰੋਜ਼ਾਨਾ ਦੇਸੀ ਸ਼ਹਿਦ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਸਵੇਰ ਦੇ ਸਮੇਂ ਚੱਟ ਲਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਬਦਹਜ਼ਮੀ ਨਹੀਂ ਹੋਵੇਗੀ ਤੇ ਨਾਲ ਹੀ ਪੇਟ ਵਿੱਚ ਵੀ ਗੈਸ ਨਹੀਂ ਬਣੇਗੀ। ਨੰਬਰ ਚੌਵੀ, ਜੇਕਰ ਤੁਹਾਡੇ ਗੋਡਿਆਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੋਵੇ ਤਾਂ ਨਿੰਮ ਦੇ ਪੱਤਿਆਂ ਨੂੰ ਧੋ ਕੇ ਪੀਸ ਲਓ, ਫਿਰ ਇਸ ਦਾ ਰਸ ਕੱਢ ਕੇ ਧੁੱਪ ਵਿੱਚ ਬੈਠ ਕੇ ਆਪਣੇ ਗੋਡਿਆਂ ਦੀ ਮਾਲਿਸ਼ ਕਰੋ ਤੇ ਗੋਡਿਆਂ ਨੂੰ ਧੁੱਪ ਲਗਾਓ। ਇਸ ਨਾਲ ਤੁਹਾਡੇ ਗੋਡਿਆਂ ਦਾ ਦਰਦ ਠੀਕ ਹੋਣ ਲੱਗ ਜਾਵੇਗਾ। ਨੰਬਰ ਪੱਚੀ, ਚੁਕੰਦਰ ਤੇ ਗਾਜਰ ਖਾਣ ਨਾਲ ਸਰੀਰ ਦੀਆਂ ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਹਨ। ਇਹਨਾਂ ਦਾ ਸੇਵਨ ਕਰਨ ਨਾਲ ਕਦੇ ਵੀ ਸਰੀਰ ਵਿੱਚ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਛੱਬੀ, ਜਦੋਂ ਵੀ ਤੁਸੀਂ ਬੈਂਗਣ ਖਰੀਦਦੇ ਹੋ ਤਾਂ ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਹ ਹਲਕੇ ਹੋਣੇ ਚਾਹੀਦੇ ਹਨ, ਕਿਉਂਕਿ ਜੇਕਰ ਤੁਸੀਂ ਭਾਰੀ ਬੈਂਗਣ ਖਰੀਦਦੇ ਹੋ ਤਾਂ ਉਹਨਾਂ ਵਿੱਚ ਬੀਜ ਬਹੁਤ ਜ਼ਿਆਦਾ ਹੁੰਦੇ ਹਨ, ਜੋ ਖਾਣੇ ਵਿੱਚ ਬਹੁਤ ਹੀ ਕੌੜੇ ਹੁੰਦੇ ਹਨ। ਨੰਬਰ ਸਤਾਈ, ਜਦੋਂ ਵੀ ਤੁਸੀਂ ਮਿਰਚ ਨੂੰ ਕੱਟਦੇ ਹੋ ਤਾਂ ਕਈ ਵਾਰ ਹੱਥਾਂ ਵਿੱਚ ਬਹੁਤ ਜਲਨ ਹੋਣ ਲੱਗ ਜਾਂਦੀ ਹੈ। ਅਜਿਹੇ ਵਿੱਚ ਤੁਸੀਂ ਆਪਣੇ ਹੱਥਾਂ ਉੱਪਰ ਆਈਸ ਪੀਸ ਰੱਖ ਲਓ ਤੇ ਉਹਨਾਂ ਦੀ ਮਾਲਿਸ਼ ਕਰੋ, ਇਸ ਨਾਲ ਤੁਰੰਤ ਜਲਨ ਘੱਟ ਹੋ ਜਾਵੇਗੀ। ਨੰਬਰ ਅਠਾਈ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਬਿਨਾਂ ਮੇਕਅਪ ਤੋਂ ਹੀ ਚਮਕਾਉਣਾ ਚਾਹੁੰਦੇ ਹੋ ਤਾਂ ਅੱਧਾ ਚਮਚਾ ਬਦਾਮ ਰੋਗਨ ਤੇਲ ਲਓ।
ਅੱਧਾ ਚਮਚ ਗਲੀਸਰੀਨ ਤੇ ਦੋ ਚਮਚ ਐਲੋਵੀਰਾ ਜੈਲ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਕੱਚ ਦੀ ਸੀਸੀ ਵਿੱਚ ਪਾ ਕੇ ਰੱਖੋ, ਫਿਰ ਫਰਿੱਜ ਵਿੱਚ ਰੱਖ ਦਿਓ। ਦਿਨ ਵਿੱਚ ਦੋ ਵਾਰ ਇਸ ਨੂੰ ਆਪਣੇ ਚਿਹਰੇ ਉੱਪਰ ਲਗਾਓ ਤੇ ਮਾਲਿਸ਼ ਕਰੋ, ਬਹੁਤ ਹੀ ਚਮਕ ਆਵੇਗੀ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਇਹ ਤਿੰਨ ਚੀਜ਼ਾਂ ਦੀ ਕਰੀਮ ਤਿਆਰ ਕਰਦੇ ਹੋ ਤਾਂ ਸਿਰਫ ਪੰਦਰਾਂ ਦਿਨਾਂ ਜੋਗਾ ਹੀ ਬਣਾਓ, ਉਸ ਤੋਂ ਬਾਅਦ ਇਸ ਨੂੰ ਦੁਬਾਰਾ ਬਣਾ ਲਓ। ਇਸ ਨਾਲ ਚਿਹਰੇ ਤੇ ਬਹੁਤ ਗਲੋ ਆਵੇਗਾ। ਨੰਬਰ ਤੀਹ, ਜੇਕਰ ਤੁਹਾਡੀ ਰਸੋਈ ਵਿੱਚ ਬਹੁਤ ਜ਼ਿਆਦਾ ਸਮੈਲ ਆ ਰਹੀ ਹੋਵੇ ਤਾਂ ਤੁਸੀਂ ਆਪਣੀ ਰਸੋਈ ਵਿੱਚ ਸੰਤਰੇ ਦੇ ਛਿਲਕੇ ਰੱਖ ਦਿਓ, ਇਸ ਨਾਲ ਰਸੋਈ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਗਠੀਏ ਦੀ ਸਮੱਸਿਆ ਤੋਂ ਪੀੜਤ ਹੁੰਦੀਆਂ ਹਨ, ਇਹਨਾਂ ਔਰਤਾਂ ਨੂੰ ਰੋਜ਼ਾਨਾ ਸਵੇਰ ਦੇ ਤੀਹ ਮਿੰਟ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਉਹਨਾਂ ਦਾ ਬਲੱਡ ਸਰਕਲ ਸਹੀ ਚੱਲਣ ਲੱਗ ਜਾਂਦਾ ਹੈ, ਜਿਸ ਨਾਲ ਹੌਲੀ-ਹੌਲੀ ਗਠੀਆ ਦੂਰ ਹੋਣ ਲੱਗ ਜਾਂਦਾ ਹੈ। ਨੰਬਰ ਬੱਤੀ, ਜੇਕਰ ਤੁਸੀਂ ਚੁਕੰਦਰ ਦਾ ਰਾਇਤਾ ਬਣਾ ਕੇ ਖਾਂਦੇ ਹੋ, ਇਸ ਨਾਲ ਤੁਹਾਡੇ ਸਰੀਰ ਨੂੰ ਲਾਭ ਮਿਲਦੇ ਹਨ। ਇਸ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਕਾਰਨ ਇਹ ਤੁਹਾਡੀ ਭੁੱਖ ਨੂੰ ਕੰਟਰੋਲ ਵਿੱਚ ਕਰਦਾ ਹੈ, ਜਿਸ ਨਾਲ ਮੋਟਾਪਾ ਦਿਨਾਂ ਵਿੱਚ ਹੀ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਤੇਤੀ, ਜਿਹੜੇ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਰੋਜ਼ਾਨਾ ਆਪਣੀ ਖੁਰਾਕ ਵਿੱਚ ਨਾਰੀਅਲ ਦਾ ਪਾਣੀ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਹੈ। ਇਹ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ ਚੌਂਤੀ, ਜੇਕਰ ਤੁਸੀਂ ਆਪਣੀ ਅੱਖਾਂ ਨੂੰ ਹਮੇਸ਼ਾ ਲਈ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਇੱਕ ਮਹੀਨਾ ਲਗਾਤਾਰ ਕੀਵੀ ਦਾ ਸੇਵਨ ਜ਼ਰੂਰ ਕਰਕੇ ਦੇਖੋ। ਇਸ ਨਾਲ ਤੁਹਾਨੂੰ ਅਨੇਕਾਂ ਹੀ ਲਾਭ ਮਿਲਣਗੇ। ਅੱਖਾਂ ਦੀ ਰੋਸ਼ਨੀ ਦਿਨਾਂ ਵਿੱਚ ਹੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ ਪੈਂਤੀ, ਜੇਕਰ ਔਰਤ ਆਪਣੇ ਵਿਆਹ ਤੋਂ ਪਹਿਲਾਂ ਆਪਣੀ ਰੋਜ਼ਾਨਾ ਦੀ ਡਾਈਟ ਵਿੱਚ ਦਹੀਂ, ਘੱਟ ਫੈਟ ਵਾਲਾ ਦੁੱਧ, ਆਂਡੇ ਦੀ ਸਫੈਦੀ ਤੇ ਨਾਲ ਹੀ ਪੱਤੇਦਾਰ ਹਰੀਆਂ ਸਬਜ਼ੀਆਂ ਦਾ ਸੇਵਨ ਕਰਨ, ਇਸ ਨਾਲ ਉਹਨਾਂ ਦੇ ਸਰੀਰ ਨੂੰ ਅਨੇਕਾਂ ਲਾਭ ਮਿਲਣਗੇ। ਉਹ ਹਮੇਸ਼ਾ ਜਵਾਨ ਰਹਿਣਗੀਆਂ, ਚਿਹਰੇ ਉੱਪਰ ਗਲੋ ਰਹੇਗਾ, ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ। ਨੰਬਰ ਛੱਤੀ, ਜੇਕਰ ਤੁਸੀਂ ਰੋਜ਼ਾਨਾ ਦੁੱਧ ਵਿੱਚ ਕੇਸਰ ਮਿਲਾ ਕੇ ਪੀ ਲਓ ਤਾਂ ਇਸ ਨਾਲ ਪਾਚਨ ਕਿਰਿਆ ਨੂੰ ਸੁਧਾਰਿਆ ਜਾ ਸਕਦਾ ਹੈ ਤੇ ਨਾਲ ਹੀ ਚਿਹਰੇ ਉੱਪਰ ਚਮਕ ਆਉਂਦੀ ਹੈ ਤੇ ਇਸ ਤੋਂ ਇਲਾਵਾ ਨੀਂਦ ਵੀ ਸਹੀ ਤਰੀਕੇ ਨਾਲ ਆਉਣ ਲੱਗ ਜਾਂਦੀ ਹੈ। ਨੰਬਰ ਸੈਂਤੀ, ਦਹੀਂ ਵਿੱਚ ਅਨੇਕਾਂ ਹੀ ਤੱਤ ਪਾਏ ਜਾਂਦੇ ਹਨ ਜੋ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਦਿੰਦੇ ਹਨ। ਦਹੀਂ ਪੇਟ ਨੂੰ ਹਮੇਸ਼ਾ ਤੰਦਰੁਸਤ ਰੱਖਦਾ ਹੈ, ਭਾਰ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਇਸ ਦਾ ਰੋਜ਼ਾਨਾ ਸੇਵਨ ਕਰਨ ਨਾਲ ਕਦੇ ਵੀ ਪਿਸ਼ਾਬ ਦੀ ਇਨਫੈਕਸ਼ਨ ਨਹੀਂ ਹੁੰਦੀ। ਨੰਬਰ ਅਠੱਤੀ, ਜਿਹੜੀਆਂ ਔਰਤਾਂ ਦੀਆਂ ਅੱਖਾਂ ਦਾ ਰੰਗ ਹਲਕਾ ਕਾਲਾ ਤੇ ਬਰਾਊਨ ਹੁੰਦਾ ਹੈ, ਇਹ ਔਰਤਾਂ ਬਹੁਤ ਹੀ ਖੂਬਸੂਰਤ ਹੁੰਦੀਆਂ ਹਨ ਤੇ ਨਾਲ ਹੀ ਇਹ ਜਿਸ ਆਦਮੀ ਦੀ ਜ਼ਿੰਦਗੀ ਵਿੱਚ ਜਾਂਦੀਆਂ ਹਨ, ਉਹਨਾਂ ਦੀ ਜ਼ਿੰਦਗੀ ਨੂੰ ਵੀ ਸਵਰਗ ਬਣਾ ਦਿੰਦੀਆਂ ਹਨ। ਨੰਬਰ ਉਨਤਾਲੀ, ਜਿਹੜੀਆਂ ਔਰਤਾਂ ਮਸ਼ੀਨ ਵਿੱਚ ਕੱਪੜੇ ਧੋਂਦੀਆਂ ਹਨ, ਉਹ ਹਮੇਸ਼ਾ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਉਹਨਾਂ ਨਵੇਂ ਕੱਪੜਿਆਂ ਨੂੰ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਫਿਰ ਧੋਵੋ, ਜਿਸ ਨਾਲ ਉਹ ਜਲਦੀ ਨਾਲ ਖਰਾਬ ਨਹੀਂ ਹੁੰਦੇ। ਨੰਬਰ ਚਾਲੀ, ਕੁੱਕਰ ਦੀ ਰੱਬ ਉੱਪਰ ਜੇਕਰ ਤੁਸੀਂ ਨਚਕੁੰਡੀਆਂ ਨੂੰ ਟੰਗ ਦਿਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਬਾਰ-ਬਾਰ ਤਾਰ ਤੋਂ ਨਚਕੁੰਡੀਆਂ ਨਹੀਂ ਲਾਹੁਣੀਆਂ ਪੈਣਗੀਆਂ ਤੇ ਨਾਲ ਹੀ ਇਹ ਘੱਟ ਜਗ੍ਹਾ ਉੱਪਰ ਕਿਤੇ ਵੀ ਟੰਗੀਆਂ ਜਾ ਸਕਣਗੀਆਂ।
ਨੰਬਰ ਇਕਤਾਲੀ, ਜੇਕਰ ਤੁਸੀਂ ਪਾਣੀ ਵਿੱਚ ਖੀਰੇ ਦੇ ਪੱਤੇ ਜਾਂ ਪੁਦੀਨੇ ਦੇ ਪੱਤੇ ਪਾ ਕੇ ਕੁਝ ਸਮਾਂ ਰੱਖ ਦਿਓ ਤੇ ਫਿਰ ਇਸ ਨੂੰ ਪੀ ਲਓ, ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਲਾਭ ਮਿਲਣਗੇ ਤੇ ਨਾਲ ਹੀ ਤੁਹਾਡਾ ਸਰੀਰ ਹਮੇਸ਼ਾ ਹਾਈਡਰੇਟ ਰਹੇਗਾ। ਨੰਬਰ ਬਿਆਲੀ, ਜੇਕਰ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂ ਫਿਰ ਹੋ ਜਾ ਰਹੇ ਹੋ ਤਾਂ ਰੋਜ਼ਾਨਾ ਇੱਕ ਚੀਕੂ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਤੁਹਾਡਾ ਡਿਪਰੈਸ਼ਨ ਤੋਂ ਛੁਟਕਾਰਾ ਹੋਵੇਗਾ ਤੇ ਨਾਲ ਹੀ ਚਮੜੀ ਉੱਪਰ ਚਮਕ ਲਿਆਉਣ ਵਿੱਚ ਇਹ ਬਹੁਤ ਹੀ ਮਦਦਗਾਰ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਗੈਸ ਚੁੱਲ੍ਹੇ ਦੇ ਬਰਨਰ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇਸ ਨੂੰ ਪਾਣੀ ਵਿੱਚ ਪਾ ਕੇ ਪਾਣੀ ਨੂੰ ਉਬਾਲ ਲਓ, ਫਿਰ ਇਸ ਵਿੱਚ ਨਿੰਬੂ ਤੇ ਬੇਕਿੰਗ ਸੋਡਾ ਮਿਕਸ ਕਰਕੇ ਕੁਝ ਸਮੇਂ ਲਈ ਰੱਖ ਦਿਓ। ਇਸ ਤੋਂ ਬਾਅਦ ਇਹਨਾਂ ਨੂੰ ਸਪੰਜ ਦੀ ਮਦਦ ਨਾਲ ਰਗੜ ਲਿਓ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ। ਇਸ ਨਾਲ ਤੁਹਾਡੇ ਗੈਸ ਦੇ ਬਰਨਰ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਚੁਤਾਲੀ, ਜਿਹੜੀਆਂ ਔਰਤਾਂ ਰੋਜ਼ਾਨਾ ਘੱਟ ਮੇਕਅਪ ਕਰਦੀਆਂ ਹਨ, ਉਹਨਾਂ ਦੀ ਚਮੜੀ ਜਲਦੀ ਨਾਲ ਨਾ ਤਾਂ ਖਰਾਬ ਹੁੰਦੀ ਹੈ, ਨਾ ਹੀ ਉਹਨਾਂ ਦੇ ਚਿਹਰੇ ਉੱਪਰੋਂ ਜਲਦੀ ਨਾਲ ਚਮਕ ਖਤਮ ਹੁੰਦੀ ਹੈ। ਨੰਬਰ ਪੰਤਾਲੀ, ਜਿਹੜੀਆਂ ਔਰਤਾਂ ਰੋਜ਼ਾਨਾ ਪੇਟ ਦੇ ਭਾਰ ਸੌਂਦੀਆਂ ਹਨ, ਇਹਨਾਂ ਔਰਤਾਂ ਦਿਲ ਨਾਲ ਸਾਹ ਨਾਲ ਸੰਬੰਧਿਤ ਅਨੇਕਾਂ ਹੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਨਾਲ ਹੀ ਇਹਨਾਂ ਨੂੰ ਦਿਲ ਦਾ ਦੌਰਾ ਪੈਣ ਦਾ ਸਭ ਤੋਂ ਵੱਡਾ ਖਤਰਾ ਹੁੰਦਾ ਹੈ। ਨੰਬਰ ਛਿਆਲੀ, ਫੇਸ ਰੋਲਰ ਇਹ ਇੱਕ ਸੁੰਦਰਤਾ ਟੂਲ ਹੈ। ਤੁਸੀਂ ਇਸ ਦੀ ਵਰਤੋਂ ਆਪਣੀ ਸਕਿਨ, ਗਰਦਨ ਆਦਿ ਦੀ ਮਾਲਿਸ਼ ਕਰਨ ਲਈ ਕਰ ਸਕਦੇ ਹੋ। ਇਸ ਦੀ ਵਰਤੋਂ ਨਾਲ ਉਸ ਖੇਤਰ ਦਾ ਖੂਨ ਦਾ ਵਹਾਅ ਵੱਧਦਾ ਹੈ। ਫਾਈਨ ਲਾਈਨਾਂ ਦੀ ਸਮੱਸਿਆ ਹੋਵੇ ਜਾਂ ਮੁਹਾਸੇ, ਇਹ ਚਮੜੀ ਨੂੰ ਹਰ ਤਰ੍ਹਾਂ ਦੇ ਫਾਇਦੇ ਪ੍ਰਦਾਨ ਕਰਦਾ ਹੈ। ਹਰ ਸਕਿਨ ਦੇ ਲੋਕ ਇਸ ਨੂੰ ਆਰਾਮ ਨਾਲ ਵਰਤ ਸਕਦੇ ਹਨ। ਨੰਬਰ ਸੰਤਾਲੀ, ਦੁੱਧ ਪੀਣ ਤੋਂ ਬਾਅਦ ਭੁੱਲ ਕੇ ਵੀ ਕਦੇ ਵੀ ਕਿਸੇ ਵੀ ਖੱਟੀ ਚੀਜ਼ ਨੂੰ ਨਾ ਤਾਂ ਖਾਓ ਤੇ ਨਾ ਹੀ ਪੀਓ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਨੁਕਸਾਨ ਪਹੁੰਚਦੇ ਹਨ ਜੋ ਤੁਸੀਂ ਸੁਪਨੇ ਵਿੱਚ ਵੀ ਕਦੇ ਵੀ ਸੋਚ ਨਹੀਂ ਸਕਦੇ। ਨੰਬਰ ਅਠਤਾਲੀ, ਮੱਕੀ ਦੇ ਭੁੱਟੇ ਨੂੰ ਜਲਾ ਕੇ ਉਸ ਦੀ ਰਾਖ ਨੂੰ ਪੀਸ ਲਓ, ਫਿਰ ਇਸ ਨੂੰ ਸਵਾਦ ਮੁਤਾਬਕ ਸੈਂਧਾ ਨਮਕ ਪਾ ਕੇ ਦਿਨ 'ਚ ਚਾਰ ਵਾਰ ਇੱਕ ਚਮਚ ਇਸ ਦਾ ਸੇਵਨ ਕਰੋ। ਇਸ ਨਾਲ ਖਾਂਸੀ, ਕਫ ਅਤੇ ਸਰਦੀ ਤੋਂ ਰਾਹਤ ਮਿਲਦੀ ਹੈ। ਨੰਬਰ ਉਣੰਜਾ, ਜੇਕਰ ਤੁਸੀਂ ਜ਼ਿਆਦਾ ਇਸ਼ਨਾਨ ਕਰਦੇ ਹੋ ਤਾਂ ਤੁਸੀਂ ਬਹੁਤ ਸਾਰੀਆਂ ਚਮੜੀ ਨੂੰ ਹੋਣ ਵਾਲੀਆਂ ਸਮੱਸਿਆ ਤੋਂ ਦੂਰ ਰਹਿ ਸਕਦੇ ਹੋ ਤੇ ਨਾਲ ਹੀ ਤੁਹਾਡੇ ਸਰੀਰ ਉੱਪਰ ਕਦੇ ਵੀ ਖਾਜ ਖੁਜਲੀ ਨਹੀਂ ਹੋਵੇਗੀ। ਨੰਬਰ ਪੰਜਾਹ, ਜਿਹੜੀਆਂ ਔਰਤਾਂ ਲੱਕੜ ਦੇ ਬਣੇ ਕੰਘੇ ਨਾਲ ਆਪਣੇ ਵਾਲਾਂ ਨੂੰ ਕੰਘੀ ਕਰਦੀਆਂ ਹਨ, ਇਹਨਾਂ ਔਰਤਾਂ ਦੇ ਵਾਲ ਬਹੁਤ ਹੀ ਸੁੰਦਰ ਤੇ ਲੰਬੇ ਹੁੰਦੇ ਹਨ। ਨੰਬਰ ਇਕਵੰਜਾ, ਜੇਕਰ ਤੁਸੀਂ ਆਪਣੀ ਸਕਿਨ ਨੂੰ ਹਮੇਸ਼ਾ ਹੈਲਦੀ ਰੱਖਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ ਇੱਕ ਵਾਰ ਤੁਹਾਡੇ ਚਿਹਰੇ ਉੱਪਰ ਕੋਈ ਨਾ ਕੋਈ ਪੈਕ ਜ਼ਰੂਰ ਲਗਾਓ। ਇਸ ਨਾਲ ਸਕਿਨ ਹੈਲਦੀ ਤੇ ਗਲੋਇੰਗ ਬਣਦੀ ਹੈ। ਨੰਬਰ ਬਵੰਜਾ, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਆਪਣੇ ਹੱਥਾਂ ਪੈਰਾਂ ਦੇ ਨਹੁੰਆਂ ਨੂੰ ਕੱਟ ਲਓ, ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਨਹੀਂ ਫੈਲਦੀ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ। ਨੰਬਰ ਤਰਵੰਜਾ, ਜ਼ਿਆਦਾ ਪਾਣੀ ਪੀ ਲਿਆ ਕਰੋ, ਇਸ ਨਾਲ ਕਦੇ ਵੀ ਗੁਰਦੇ ਖਰਾਬ ਨਹੀਂ ਹੋਣਗੇ। ਦੁੱਧ ਦਾ ਸੇਵਨ ਵੀ ਜ਼ਰੂਰ ਕਰਿਆ ਕਰੋ, ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਚੁਰੰਜਾ, ਭੁੱਲ ਕੇ ਵੀ ਇੱਕ ਜਗ੍ਹਾ ਟਿੱਕੀ ਲਗਾ ਕੇ ਖਾਣਾ ਨਾ ਖਾਓ, ਇਸ ਨਾਲ ਸਾਹ ਦੀ ਬਿਮਾਰੀ ਹੋਣ ਦਾ ਖਤਰਾ ਵੱਧ ਜਾਂਦਾ ਹੈ ਤੇ ਨਾਲ ਹੀ ਤੁਸੀਂ ਮੋਟਾਪੇ ਦੇ ਵੀ ਸ਼ਿਕਾਰ ਹੁੰਦੇ ਹੋ। ਨੰਬਰ ਪਚਵੰਜਾ, ਜੇਕਰ ਕੋਈ ਵਿਅਕਤੀ ਬਿੱਲੀ ਨੂੰ ਰੋਜ਼ਾਨਾ ਪਾਣੀ ਪੀਣ ਲਈ ਰੱਖ ਦੇਵੇ ਤਾਂ ਇਸ ਨਾਲ ਉਸ ਵਿਅਕਤੀ ਨੂੰ ਕਦੇ ਵੀ ਬੁਰੀ ਸ਼ਕਤੀ ਛੂਹ ਨਹੀਂ ਸਕਦੀ ਅਤੇ ਨਾਲ ਹੀ ਉਸ ਦੀ ਜ਼ਿੰਦਗੀ ਵੀ ਬਦਲ ਜਾਂਦੀ ਹੈ ਤੇ ਚੰਗੇ ਦਿਨ ਸ਼ੁਰੂ ਹੋ ਜਾਂਦੇ ਹਨ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।